ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਅੱਜ ਆਪਾਂ ਮਸ਼ੀਨ ਕੱਢ ਲਈ, ਅੰਦਰ ਖੜਾਈ ਹੋਈ ਤੀ, ਤੇ ਬਾਕੀ ਆਪਣੇ ਦੋ ਖੇਤ ਹੋ ਚੱਲੇ ਤਿਆਰ, ਤੇ ਰੂਟਾਵੀਟਰ ਵੀ ਚੱਲਦਾ, ਉਹ ਚੱਲਦਾ ਅੱਠ ਸੌ ਤਰਤਾਲੀ ਰੂਟਾਵੀਟਰ ਤੇ। ਬਾਕੀ ਇਹ ਚੈੱਕ ਕਰੀ ਅੱਜ ਵੀ ਜਿਹੜਾ ਮਾੜਾ ਮੋਟਾ ਕੰਮ ਹੋਣੇ ਵਾਲਾ। ਇੱਕ ਤਾਂ ਪਿਛਲੇ ਸਾਲ ਇਹ ਚੈਨ ਲੈ ਜਾਂਦੀ ਤੀ, ਆ ਗਰਾਰੀ ਚੋਂ ਚੈਨ ਲੈ ਜਾਂਦੀ ਤੀ, ਤੇ ਨਾਲੇ ਆਪਾਂ ਤੇਲ ਤੂਲ ਲਾਇਆ ਚੈਨ ਨੂੰ ਤੇ ਗਲੀਸ ਵੀ ਮਾਰਤਾ ਜਿਹੜੇ ਬੈਰਿੰਗਾਂ ਨੂੰ ਲੋੜ ਤੀ ਗਲੀਸ ਦੀ। ਇਹ ਆਪਣੇ ਅਮਲੋਹ ਬਣਾਉਂਦੇ ਨੇ ਗੁਰਮੀਤ ਵਾਲੇ, ਉਹਨਾਂ ਦਾ ਆਟੋਮੈਟਿਕ ਪਲਾਂਟਰ ਆ ਇਹ। ਬਾਕੀ ਵੱਟ ਪੂਰੀ ਵਧੀਆ ਬਣਦੀ ਆ, ਤੁਹਾਨੂੰ ਦਿਖਾਉਣਾ ਦਿਖਾਉਣੇ ਆਪਾਂ, ਚਲਾ ਕੇ ਦੇਖੀ ਤੀ ਇਹ। ਉਹ ਦੇਖੋ ਸਾਹਮਣੇ ਵੱਟਾਂ ਬਣਾਈਆਂ, ਤੁਹਾਨੂੰ ਦਿਖਾਉਣੇ ਆ ਲਵੇ ਜਾ ਕੇ। ਤੇ ਬਾਕੀ ਇਹ ਖੇਤ 'ਚ ਬੀਜਣਾ ਆਪਾਂ ਬਰਸੀਨ, ਇਹ ਦੋ ਵਿੱਘੇ ਜਗ੍ਹਾ ਆਪਾਂ ਛੱਡ ਲਈ, ਇਹ ਤਿਆਰ ਕਰਕੇ ਉਰੇ ਬੀਜਾਂਗੇ ਬਰਸੀਨ। ਬਾਕੀ ਉਣੱਤਰ ਖੜਾ ਇੱਧਰ, ਇਹਦੇ ਨਾਲ ਖੂੰਜੇ ਖਾਂਜੇ ਭਰੇ ਦੀ, ਜਿਹੜੇ ਪਲਾਉ ਨਾਲ ਸਾਈਡਾਂ ਉੱਚੀਆਂ ਨੀਵੇਂ ਹੋ ਜਾਂਦੀਆਂ ਤੀ, ਉਹ ਸੈੱਟ ਕਰੀਆਂ ਨੇ। ਬਾਕੀ ਜ਼ਮੀਨ ਠੀਕ ਆ, ਨਾ ਬਾਹਲੀ ਗਿੱਲੀ ਆ ਨਾ ਬਾਹਲੀ ਸੁੱਕੀ ਆ, ਤੇ ਇਦਾਂ ਦੀ ਵੱਟ ਬਣਦੀ ਆ ਦੇਖੋ। ਬਾਕੀ ਹਲੇ ਜਦ ਕੱਲ੍ਹ ਨੂੰ ਆਪਾਂ ਚਲਾਉਣੀ ਆ, ਵਿੱਚ ਵਜਨ ਪੈਣਾ, ਘੱਟੋ ਘੱਟ ਦੋ ਥੈਲੇ ਡਾਈ ਦੇ ਪੈਂਦੇ ਨੇ ਤੇ ਚਾਰ ਤੋਂ ਪੰਜ ਗੱਟੇ ਪੈ ਜਾਣੇ ਨੇ ਆਲੂਆਂ ਦੇ, ਤੇ ਵਜਨ ਹੋ ਗਿਆ, ਐਨ ਚੰਗੀ ਤਰ੍ਹਾਂ ਪ੍ਰੈਸ ਕਰਦੀ ਆਊ ਵੱਟ। ਤੇ ਪਰਾਲੀ ਆਪਾਂ ਜਮਾਂ ਹੀ ਖਤਮ ਕਰਤੀ ਖੇਤ ਚੋਂ, ਆਪਾਂ ਵੀਡੀਓ ਪਾਈ ਵੀ ਤੀ ਪਹਿਲਾਂ। ਤੇ ਮਲਚਰ ਕਰਕੇ ਆਪਾਂ ਪਲਾਉ ਕਰੀ ਦੀ ਜ਼ਮੀਨ, ਦੇਖੋ ਐਨ ਪੂਰੀ ਸ਼ੱਕਰ ਵਰਗੀ ਬਣ ਗਈ ਜ਼ਮੀਨ। ਤੇ ਉਹ ਪਰਲਾ ਖੇਤ ਰਹਿੰਦਾ, ਉਹ 'ਚ ਵੀ ਮਾਰਦੇ ਆ ਰੂਟਾਵੀਟਰ, ਇੱਧਰਲੇ ਪਾਸਿਓਂ ਕੰਮ ਨਿਬੜੇ। ਤੇ ਤੇ ਅੱਜ ਰਾਤ ਨੂੰ ਆਹ ਖੇਤ ਕਰਦੇ ਆ ਪਲਾਉ, ਇਹ ਤਿੰਨ ਕਿੱਲਿਆਂ ਦਾ ਗੇੜ ਆ। ਇਹ ਆਪਾਂ ਪਹਿਲਾਂ ਤਾਂ ਨਹੀਂ ਛੇੜਿਆ ਤੀ, ਆਪਣੇ ਅੱਠ ਸਾਢੇ ਅੱਠ ਕਿੱਲੇ ਹੋ ਜਾਣੇ ਤੀ ਫਿਰ, ਤੇ ਫਿਰ ਲੋਟ ਨਹੀਂ ਆਉਂਦਾ ਬਾਹਲਾ ਕੰਮ। ਤੇ ਟਰੈਕਟਰ ਹੈਗੇ ਨੇ ਵਾਧੂ, ਤੇ ਚਲਾਉਣ ਵਾਲੇ ਬੰਦੇ ਅਸੀਂ ਦੋਏ ਜਾਣੇ ਆ, ਇਹਦੇ ਕਰਕੇ ਥੋੜ੍ਹੀ ਦਿੱਕਤ ਦੀ। ਤੇ ਹੁਣ ਹੌਲੀ ਹੌਲੀ ਤਿਆਰ ਕਰੀ ਜਾਵਾਂਗੇ। ਤੇ ਹਲੇ ਗਰਮੀ ਵੀ ਬਹੁਤ ਪੈਂਦੀ ਆ, ਤੇ ਆਲੂ ਆਪਣਾ ਮੰਨ ਲਓ ਆਹ ਹਫਤੇ 'ਚ ਉਰੇ ਸਾਰਾ ਲੱਗ ਜੂਗਾ। ਅੱਜ ਇੱਕ ਤਰੀਕ ਹੋ ਗਈ, ਸੱਤ ਦਿਨ 'ਚ ਆਪਾਂ ਉਰੇ ਕੰਮ ਨਿਬੜ ਜੂਗਾ। ਫੇਰ ਵੱਢਣੀ ਆ ਜੀਰੀ ਆਪਾਂ ਤਾਏ ਦੇ ਮੁੰਡੇ ਦੀ ਭਾਦਲੇ, ਉੱਥੇ ਆਪਣੇ ਕੋਲ ਠੇਕੇ ਤੇ ਨੇ ਸਤਾਰਾਂ ਅਠਾਰਾਂ ਕਿੱਲੇ, ਉੱਥੇ ਵੀ ਆਲੂ ਲਾਉਣਾ।
ਤੇ ਬਾਕੀ ਫਿਰ ਉੱਥੇ ਵੱਢਾਂਗੇ, ਉਸ ਤੋਂ ਬਾਅਦ ਆਪਾਂ ਵੱਢਣੀ ਆ ਮਾਜਰੀ। ਤੇ ਜਿਵੇਂ ਜਿਵੇਂ ਜੀਰੀ ਵੱਢੀ ਜਾਵਾਂਗੇ ਉੱਦਾਂ ਉੱਦਾਂ ਹੀ ਆਲੂ ਲੱਗੀ ਜਾਣੇ ਨੇ। ਤੇ ਮੋਟਰ ਤੇ ਆਪਾਂ ਬੀ ਕਢਾ ਕੇ ਰੱਖ ਲਿਆ, ਬੀ ਪਿਆ ਆਪਣੇ ਕੋਲ ਸਾਢੇ ਤਿੰਨ ਚਾਰ ਸੌ ਗੱਟਾ ਮੋਟਰ ਤੇ, ਜਾਨੂੰ ਉਂਗਰ ਆਊਗਾ। ਤੇ ਆਹ ਵੀ ਖੇਤ ਪੂਰਾ ਵਧੀਆ ਬਣਿਆ। ਇਹ 'ਚ ਥੋੜਾ ਜਿਹਾ ਮਲਚਰ ਤੋਂ ਬਾਅਦ ਜਾਂ ਰੂਟਾਵੇਟਰ ਮਾਰਿਆ, ਰੂਟਾਵੇਟਰ ਮਾਰਨ ਵੇਲੇ ਥੋੜਾ ਜਿਹਾ ਤੇਜ਼ ਮਾਰਤਾ, ਉਹਦੇ ਕਰਕੇ ਪਰਾਲੀ ਰਹਿ ਗਈ ਥੋੜੀ ਜਿਹੀ ਉੱਪਰ, ਚੰਗੀ ਤਰ੍ਹਾਂ ਮਿਕਸ ਨਹੀਂ ਹੋਈ ਮਿੱਟੀ 'ਚ। ਇਹ 'ਚ ਥੋੜੀ ਜਿਹੀ ਪਰਾਲੀ ਦੀ ਪ੍ਰੋਬਲਮ ਹੈਗੀ ਆ। ਇਹ 'ਚ ਆਪਾਂ ਐਂ ਸੋਚਿਆ ਵੀ ਬਿਜਾਈ ਤੋਂ ਪਹਿਲਾਂ ਇੱਕ ਵਾਰ ਮੂਹਰੇ ਮੂਹਰੇ ਰੂਟਾਵੀਟਰ ਫੇਰ ਦਾਂਗੇ, ਤੇ ਨਾਲੇ ਤਾਂ ਤਾਜ਼ਾ ਰੂਟਾਵੀਟਰ ਫੇਰਿਆ ਹੋਇਆ ਤੇ ਵੱਟ ਪੂਰੀ ਐਨ ਟੌਪ ਦੀ ਬਣਦੀ ਆ। ਜਿਵੇਂ ਆਹ ਦੇ ਇੱਥੇ ਢੇਰੀਆਂ ਜਿਹੀਆਂ ਨੇ, ਇੱਕ ਉਹ ਪਰੇ ਆ, ਇੱਕਣ ਕਿਤੇ ਕਿਤੇ ਪਰਾਲੀ ਹੈਗੀ ਆ। ਬਾਕੀ ਚੱਲਦਾ ਅੱਠ ਸੌ ਤਰਤਾਲੀ ਨੌ ਫੁੱਟ ਰੂਟਾਵੀਟਰ ਤੇ, ਤੇ ਰੂਟਾਵੀਟਰ ਵੀ ਮਲਾਈ ਫੁੱਲ ਵਧੀਆ ਕਰਦਾ ਏ। ਦੇਖੋ ਇਦਾਂ ਦੀ ਜ਼ਮੀਨ ਬਣ ਗਈ, ਸ਼ੱਕਰ ਵਰਗੀ ਬਣੀ ਪਈ ਆ। ਦੇਖੋ ਇੰਨੀ ਬਰੀਕ ਕਰਤੀ ਆਪਾਂ ਜ਼ਮੀਨ। ਕਿਤੇ ਹੈਗੀ ਆ ਡਲੀ, ਉਹ ਵੀ ਜਿੱਥੇ ਮੰਨ ਲਓ ਜਿਹੜਾ ਕਿਆਰਾ ਕਿਤੇ ਗਿੱਲਾ ਦੀ ਪਲਾਓ ਜ਼ਿਆਦਾ ਲੱਗ ਜਾਂਦਾ ਸੀ, ਪੀਲਕਾ ਨਿਕਲ ਗਿਆ ਇੱਥੇ, ਜਿਹੜੇ ਪੀਲਕੇ ਵਾਲੀ ਡਲੀ ਆ ਉਹ ਪੱਕ ਗਈ, ਉਹ ਨਹੀਂ ਫੁੱਟਦੀ ਹੈਗੀ। ਬਾਕੀ ਟੌਪ ਦੀ ਬਣ ਗਈ ਜ਼ਮੀਨ। ਚੱਲੀ ਜਾਂਦਾ ਅੱਠ ਸੌ ਤਰਤਾਲੀ ਝੋਟਾ। ਸਵਰਾਜ ਹੋਣੀ ਜਿੰਦਾਬਾਦ ਨੇ, ਟਰੈਕਟਰ ਸਵਰਾਜ ਜਿੰਦਾਬਾਦ। ਆਪਣੇ ਕੋਲ ਸਾਰੀ ਸਵਰਾਜ ਨੇ, ਜਿਹੜਾ ਨਵਾਂ ਲੈ ਕੇ ਆਏ ਆ ਉਹ ਵੀ ਝੋਟਾ ਫੁੱਲ ਜ਼ੋਰ ਮਾਰਦਾ। ਉਦਣ ਆਪਾਂ ਪਲਾਉ ਤੇ ਚਲਾਇਆ ਸੀ, ਪੂਰਾ ਨਜ਼ਾਰੇਦਾਰ ਆ। ਬਾਕੀ ਮਸ਼ੀਨ ਹੁਣ ਲਿਜਾ ਕੇ ਕੱਢਦੇ ਆ ਤੇ ਨਾਲੇ ਟਰੈਕਟਰ ਲਾਉਣੇ ਆ ਮਸ਼ੀਨ ਵਾਲਾ ਟਿਕਾਣੇ। ਤੇ ਬਾਕੀ ਉਨੱਤਰ ਗੈਲ ਲੈ ਕੇ ਆਉਣੇ ਪਲਾਓ, ਉਹ ਖੇਤ 'ਚ ਕਰਦੇ ਆ, ਉਹਨੂੰ ਮਾਰਦੇ ਆ ਪਲਟੀ ਜ਼ਮੀਨ ਨੂੰ ਪਲਾਓ ਨਾਲ। ਬਾਕੀ ਆਪਾਂ ਤੁਹਾਨੂੰ ਬੀਜ ਬੀ ਵੀ ਦਿਖਾਉਂਦੇ ਆ ਜਿਹੜਾ ਆਪਾਂ ਕਢਾਇਆ ਮੋਟਰ ਤੇ ਜਾ ਕੇ, ਸਾਰਾ ਐਲ ਆਰ ਏ ਆ। ਜਿਹੜੀ ਆਪਾਂ ਹੁਣ ਬਿਜਾਈ ਕਰਨੀ ਆ, ਆਪਾਂ ਸੀ ਸਾਈਜ਼ ਆਲੂ ਦੀ ਬਿਜਾਈ ਕਰਨੀ ਆ, ਜਿਹੜਾ ਅਗੇਤਾ ਲੱਗ ਜੂਗਾ ਤੇ ਆਪਾਂ ਇਹ ਆਲੂ ਪੱਟਾਂਗੇ ਕੱਚਾ। ਉਹਦੇ ਕਰਕੇ ਸੀ ਸਾਈਜ਼ ਜਿਹੜਾ ਆਲੂ ਆ ਉਹਦੀਆਂ ਅੱਖਾਂ ਵੀ ਜ਼ਿਆਦਾ ਹੁੰਦੀਆਂ ਨੇ ਤੇ ਖੇਤ 'ਚ ਜਾ ਕੇ ਜ਼ੋਰ ਵਧੀਆ ਮਾਰਦਾ। ਕਹਿਣ ਦਾ ਮਤਲਬ ਆਲੂ ਆਲੂ ਗਿਣਤੀ 'ਚ ਵੀ ਜ਼ਿਆਦਾ ਹੋਣਗੇ ਤੇ ਆਲੂ ਮੋਟਾ ਵੀ ਛੇਤੀ ਹੋਊਗਾ, ਕਹਿਣ ਦਾ ਮਤਲਬ ਤਿਆਰ ਛੇਤੀ ਹੋ ਜਾਊਗਾ ਪਟਾਈ ਲਈ। ਤੇ ਆਪਾਂ ਨਾਲੇ ਤੁਹਾਨੂੰ ਦੱਸਾਂਗੇ ਬਿਜਾਈ ਵੇਲੇ ਵੀ ਆਪਾਂ ਹੇਠਾਂ ਕੀ ਸਮਾਨ ਪਾਇਆ ਏ, ਕਿੰਨੇ ਥੈਲੇ ਪਟਾਸ ਦੇ ਪਾਏ, ਕਿੰਨਾ ਡਾਈ ਪਾਇਆ ਜਾਂ ਹੋਰ ਸਮਾਨ ਕਿਹੜਾ ਕਿਹੜਾ ਪਾਇਆ ਏ।
ਤੇ ਮਲਚਰ ਜਿਹੜਾ ਆਪਾਂ ਕਰਦੇ ਆ, ਇਹ ਬਾਹੀ ਤੇ ਖਰਚਾ ਆ ਜਾਂਦਾ ਪੰਤਾਲੀ ਸੌ ਪੰਜ ਹਜ਼ਾਰ ਰੁਪਈਆ ਰੂਟਾਵੀਟਰ ਮਾਰਨ ਤੱਕ। ਜਿਵੇਂ ਆਪਣਾ ਟਰੈਕਟਰ ਉਹ ਚੱਲਦਾ, ਉੱਥੇ ਤੱਕ ਪੰਤਾਲੀ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਖਰਚਾ ਆ ਜਾਂਦਾ। ਬਾਕੀ ਬਿਜਾਈ ਦਾ ਤੇਲ ਲਾ ਲਓ ਪੰਜ ਸੱਤ ਸੌ ਦਾ, ਜਿਹੜਾ ਟਰੈਕਟਰ ਨੇ ਪੀਣਾ ਏ। ਹਾਂ ਚਾਚਾ,
ਉਹ ਕੀ ਹਾਲ ਆ? ਉਹ ਕੁੜੀ ਚੋਦ ਬਾਅਦ।
ਵਧੀਆ। ਆ ਪਿਆ ਜੀ, ਆਪਾਂ ਬੀ ਕਢਾ ਕੇ ਰੱਖਿਆ ਹੋਇਆ। ਇਹ ਹੈਗਾ ਸੀ ਸਾਈਜ਼, ਦੇਖੋ ਟੂਈ ਮਾਰ ਰਿਹਾ ਆਲੂ, ਸੀ ਸਾਈਜ਼ ਆ ਇਹ।
ਉਹ ਤੇ ਜਾ ਭਰ ਪਊਗਾ ਪਾ ਕੇ ਪੰਦਾ ਘਰ ਕੋਟਲਾ ਉਹ ਤਕੜਾ ਹੋ ਗਿਆ।
ਆ ਦੇਖੋ, ਤੁਹਾਨੂੰ ਦਿਖਾਉਣੇ ਆ ਸਾਈਜ਼ ਆਲੂ ਦਾ ਜਿਹੜੇ ਆਪਾਂ ਬਿਜਾਈ ਕਰਨੇ ਆ। ਦੇਖੋ,
ਮੈਂ ਤੇਰਾ ਕੱਪੜੇ ਪਾ ਕੇ
ਸੀ ਸਾਈਜ਼ ਆਲੂ ਆ ਇਹ। ਅੱਖਾਂ ਦੇਖੋ ਕਿੰਨੀਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਅੱਠ ਅੱਖਾਂ ਨੇ। ਤੇ ਬਾਕੀ ਆ ਪਿਆ ਆਪਣਾ ਬੀ ਸਾਈਜ਼, ਇਹ ਬੀ ਸਾਈਜ਼ ਆ। ਤੇ ਆ ਵਿੱਚ ਪੀਲੇ ਥੈਲਿਆਂ ਸੀ ਸੀ ਸਾਈਜ਼ ਵੀ ਆ ਤੇ ਬੀ ਸਾਈਜ਼ ਵੀ ਆ। ਬੀ ਸਾਈਜ਼ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਨਿਕਲਣਾ ਨਹੀਂ ਹੈਗਾ, ਥੈਲੇ ਸੀਂਤੇ ਹੋਏ ਨੇ, ਪਰ ਆ ਪਿਆ ਥੈਲਾ ਉਰੇ। ਆਹ ਦੇਖੋ, ਇਹ ਆਪਣਾ ਬੀ ਸਾਈਜ਼ ਆ। ਇਹ ਹੋਊਗਾ ਪੈਂਤੀ ਤੋਂ ਪੰਤਾਲੀ ਵਾਲਾ, ਇਹ ਪੈਂਤੀ ਤੋਂ ਲੈ ਕੇ ਪੰਤਾਲੀ ਤੱਕ ਆ। ਪੈਂਤੀ, ਚਾਲੀ, ਪੰਤਾਲੀ ਉਹ ਸਾਈਜ਼ ਨੇ ਇਹ 'ਚ। ਬਾਕੀ ਆ ਪਿਆ ਸੀ ਸੀ ਸਾਈਜ਼, ਇਹਨੂੰ ਤਾਂ ਘੱਟੋ ਘੱਟ ਦਸ ਬਾਰਾਂ ਦਿਨ ਹੋ ਗਏ ਕਢਾਏ ਨੂੰ। ਇਹ ਆਪਾਂ ਥੋੜ੍ਹਾ ਜਿਹਾ ਸਾਫ਼ ਕਰਾਉਣਾ ਹੈ, ਇਹ 'ਚ ਗਲਿਆ ਹੋਇਆ ਆਲੂ ਹੈਗਾ ਥੋੜ੍ਹਾ ਜਿਹਾ, ਤੇ ਲੇਬਰ ਲੱਗੂ ਇੱਕ ਅੱਧੇ ਦਿਨ 'ਚ ਤੇ ਸਾਫ਼ ਹੋ ਜਾਊਗਾ। ਬਾਕੀ ਆਹ ਪਿਆ ਲਾਟ ਲਹਿਦਾ ਕਢਾਇਆ, ਤੇ ਸੱਤਰ ਪਝੱਤਰ ਗੱਟੇ ਇੱਧਰਲੇ ਪਾਸੇ ਪਏ ਨੇ। ਸਾਰਾ ਬੀ ਪਿਆ।